ਕਿੱਦਾਂ, ਸੋਹਣਾ ਬੁਖਾਰ ਉਤਰਿਆ ਹੁਣ ਇਹਦਾ?
ਹਾਂ, ਨਹੀਂ, ਹੁਣ ਨਹੀਂ ਬੁਖਾਰ ਹੈਗਾ।
ਹਾਂ।
ਹਾਂ, ਤੇ ਉਲਟੀ ਵੀ ਨਹੀਂ ਆਈ।
ਅੱਛਾ, ਦਵਾਈ ਦੇ ਦਿੱਤੀ ਫਿਰ?
ਹਾਂ, ਦੇ ਦਿੱਤੀ। ਰਾਤੀ ਵੀ ਦਿੱਤੀ ਤੇ ਹੁਣ ਵੀ ਦੇ ਦਿੱਤੀ ਆ।
ਪੁੱਤੀ, ਇੱਧਰ ਆ ਓਏ। ਬੁਖਾਰ ਉਤਰਿਆ ਹੁਣ ਬੁਖਾਰ? ਹੈਂ? ਤੂੰ ਨਾ ਮਿੱਟੀ ਨਹੀਂ ਖੇਡਣਾ ਅੱਜ, ਚੰਗਾ? ਆਹ, ਮਿੱਟੀ 'ਚ ਨਹੀਂ ਖੇਡਣਾ ਮੇਰੇ ਪੁੱਤ ਨੇ, ਨਾ ਲਿੱਬੜਨਾ ਈ ਆ।
ਹੈਗੀ ਇੱਥੇ ਮਿੱਟੀ ਤੇ ਮਿੱਟੀ 'ਚ ਹੀ ਖੇਡਣਾ ਹੁੰਦਾ ਇਹਨੇ।
ਚੱਲ ਮੈਂ ਫੇਰ ਕੀ ਆ, ਹੈਂ? ਮੈਂ ਤੈਨੂੰ ਨਵਾਂ ਖਿਡੌਣਾ ਲਿਆ ਕੇ ਦਊਂਗਾ ਜਦੋਂ ਮੈਨੂੰ ਸਰਦਾਰਾਂ ਨੇ ਪੈਸੇ ਦਿੱਤੇ, ਠੀਕ ਆ? ਠੀਕ ਆ? ਕਿਹੜਾ ਖਿਡੌਣਾ ਲੈਣਾ ਮੇਰੇ ਪੁੱਤ ਨੇ? ਹੈਂ? ਪੈਂਟਰਾਂ ਵਾਲਾ ਟਰੈਕਟਰ?
ਓਦਣ ਛੋਟਾ ਮੰਗਣ ਡਿਆ ਸੀ, ਅੱਜ ਤੂੰ ਵੱਡਾ ਮੰਗਣ ਲੱਗ ਪਿਆ।
ਉਹਨੂੰ ਪਤਾ ਲੱਗ ਗਿਆ ਨਾ ਅੱਜ ਮੰਮੀ ਉਹਦੀ ਕੰਮ ਤੇ ਚੱਲੀ।
ਆਹੋ।
ਹੈਨਾ?
ਹਾਂ।
ਹਾਂ, ਉਹ ਇਹਨੂੰ ਸਾਰਾ ਸਮਝ ਲੱਗ ਗਈ ਹੋਣੀ ਆ। ਆਹੋ। ਤੇ ਚੱਲੀਏ ਫਿਰ, ਜਾਣਾ ਕੰਮ ਤੇ?
ਆਹੋ, ਅੱਜ ਤੇ ਫਿਰ ਜਾਣਾ ਹੀ ਆ। ਹਾਂ, ਠੀਕ ਆ, ਹਾਂ। ਨਹੀਂ, ਰੋਟੀਆਂ ਤੇ ਪਕਾ ਲਈਆਂ ਮੈਂ। ਤੇ ਇਹ ਵੀ ਠੀਕ ਵਾ ਅੱਜ, ਨਾਲ ਲੈ ਜਾਂਦੇ ਇਹਨੂੰ ਵੀ ਨਾ।
ਨਾਲ ਲੈ ਜਾਂਦੇ ਆ ਕਿ।
ਹਾਂ।
ਆ ਫਿਰ ਖੇਡਦਾ ਰਹੂਗਾ।
ਆਹੋ।
ਸਰਦਾਰਾਂ ਦੇ ਨਿਆਣੇ ਨਾਲ।
ਆਹੋ।
ਉਹਦਾ ਮੁੰਡਾ ਹੈਗਾ ਵਾ ਲਾਡੀ ਸਰਦਾਰ ਦਾ।
ਅੱਛਾ, ਵੱਡਾ ਕਿ ਛੋਟਾ ਵਾ?
ਨਹੀਂ, ਵੱਡਾ ਵਾ ਉਹ।
ਇਹਨੇ ਆਪੇ ਖੇਡਦੇ ਰਹਿਣਾ ਉੱਥੇ। ਹੈਨਾ?
ਹਾਂ। ਚੱਲੀਏ ਫਿਰ ਗੁਰਵਰ ਕੰਮ ਤੇ? ਹੈਂ? ਚੱਲ ਫਿਰ ਤੂੰ ਵੀ।
ਇਹਨੇ ਵੀ ਕੰਮ ਕਰਨਾ ਵਾ?
ਨਹੀਂ, ਨਹੀਂ, ਕੰਮ ਥੋੜ੍ਹੀ ਕਰਨਾ। ਹੈਂ? ਇਹਨੂੰ ਤਾਂ ਅਫਸਰ ਬਣਾਉਣਾ ਆਪਾਂ। ਹੈਂ?
ਹੋਰ?
ਮੈਂ ਛੋਟੇ ਵਾਲੇ ਨਾਲ ਕਰਨਾ ਈ।
ਕਰਨਾ, ਕਰਨਾ?
ਛੋਟੇ ਵਾਲੇ ਨਾਲ।
ਛੋਟੇ ਵਾਲੇ ਨਾਲ?
ਹਾਂ, ਛੋਟੇ ਵਾਲੇ ਘਰ ਨਾਲ।
ਛੋਟੇ ਵਾਲੇ ਘਰ ਕੰਮ ਕਰਨਾ?
ਛੋਟੇ ਵਾਲੇ ਘਰ ਕੰਮ ਕਰਨਾ ਵਾ? ਠੀਕ ਆ, ਵੱਡੇ ਘਰ ਨਹੀਂ ਕਰਨਾ, ਹੈਨਾ?
ਮੈਨੂੰ ਗੱਲ ਦੱਸ, ਚੋਰੀ ਕਿਹਦੇ ਹੋ ਗਈ ਆ?
ਚੋਰੀ?
ਸਰਦਾਰਨੀ ਦੱਸਣ ਡਈ, ਕਹਿੰਦੀ ਤੁਹਾਡੇ ਪਿੰਡ ਚੋਰੀ ਹੋਈ ਆ।
ਆਹੋ, ਤੇ ਆਹ ਆਪਣੇ ਗਵਾਂਢੀਆਂ ਦੇ ਹੋਈ ਆ।
ਅੱਛਾ, ਤੂੰ ਦੱਸਿਆ ਕਿਉਂ ਨਹੀਂ ਮੈਨੂੰ?
ਤੇ ਤੁਸੀਂ ਤੇ ਫਿਰ ਥੱਕੇ ਹਾਰੇ ਆਉਂਦੇ ਤੇ ਮੈਂ ਫਿਰ ਬਹੁਤੀ ਗੱਲ ਹੀ ਨਹੀਂ ਛੇੜਦੀ ਹੈਗੀ। ਨਾਲੇ ਆਪਣਾ ਤੇ ਆਪਣੀਆਂ ਨਹੀਂ ਗੱਲਾਂ ਖਤਮ ਹੁੰਦੀਆਂ ਤੇ ਆਪਾਂ ਹੋਰ ਕਿਸੇ ਦੀਆਂ ਕੀ ਕਰਨੀਆਂ ਵਾ।
ਤੇ ਮੈਨੂੰ ਸਰਦਾਰਨੀ ਕਹਿੰਦੀ, ਤੂੰ ਮਨੀਸ਼ ਨਾਲ ਤੂੰ ਦੱਸਦਾ ਨਹੀਂ ਆ, ਤੁਹਾਡੇ ਲਾਗੇ ਅੱਜ ਤੱਕ ਆਹ ਕੰਮ ਹੋਇਆ। ਮੈਂ ਮੈਨੂੰ ਪਤਾ ਹੀ ਨਹੀਂ ਆਇਆ।
ਨਹੀਂ, ਉੱਥੇ ਤੱਕ ਖਬਰਾਂ ਪਹੁੰਚ ਗਈਆਂ?
ਸਰਦਾਰਾਂ ਦੀ ਤਾਂ ਵਾਕਫੀ ਬੜੀ ਹੈ ਨਾ, ਪਤਾ ਲੱਗ ਹੀ ਜਾਂਦਾ ਹੁੰਦਾ।
ਆ ਵੇਖ ਲੈ, ਦੂਜੇ ਪਿੰਡਾਂ ਦੀਆਂ ਖਬਰਾਂ ਵੀ ਪਹੁੰਚ ਜਾਂਦੀਆਂ ਵਾ।
ਉਹਨਾਂ ਦੇ ਘਰ ਸਾਨੂੰ ਬਸ ਮੈਨੂੰ ਗੁਆਂਢ ਨਹੀਂ ਪਤਾ ਇੱਥੇ ਵੀ ਕੀ ਹੋਇਆ।
ਹਾਂ, ਇਹ ਤਾਂ ਹੈ, ਪਰ ਇਹਨਾਂ ਕੋਲ ਫੋਨ ਫਾਨ ਹੈਗੇ ਨਾ, ਫੋਨਾਂ ਫਾਨਾਂ ਤੇ ਗੱਲਾਂ ਹੋ ਜਾਂਦੀਆਂ ਨਾ। ਹੁਣ ਆਪਾਂ ਤੇ ਫਿਰ ਉਹੀ ਜਿਹੜੀ ਗੱਲ ਮਿਲ ਕੇ ਕਿਸੇ ਨੇ ਕਰ ਲੈਣੀ ਤੇ ਉਹੀ ਕਰ ਲੈਣੀ ਹੁੰਦੀ ਆ। ਹੈਨਾ?
ਆਹੋ, ਇੱਥੇ ਕੋਈ ਹੁੰਦੀ ਵੀ ਨਾ, ਕੱਲ੍ਹ ਨੂੰ ਮਿਲਦਾ ਵੀ ਨਹੀਂ ਕੋਈ, ਸਵੇਰੇ ਚੱਲ ਜਾਈਦਾ, ਰਾਤ ਨੂੰ ਘਰ ਆਈਦਾ ਵੀ ਮੇਰੀ ਤੇ ਕਿਸੇ ਨਾਲ ਨਾ ਤਾਂ ਮਹੱਲੇ ਵਾਲਾ ਕੋਈ ਮਿਲਦਾ ਹੀ ਆ।
ਆਹੋ। ਨਹੀਂ ਜਾਂਦੇ ਗੁਰਵਰ ਆਪਾਂ, ਆਪਾਂ ਕੰਮ ਤੇ ਜਾਂਦੇ ਆ। ਆਹੋ, ਤੂੰ ਉੱਥੇ ਜਾ ਕੇ ਖੇਡ ਲਈਂ ਨਾ, ਠੀਕ ਆ? ਹਾਂ।
ਚੱਲੀਏ ਫਿਰ?
ਆਹੋ, ਚਲੋ ਚੱਲੀਏ। ਚਲੋ ਚੱਲੀਏ।
ਚੱਲ ਆ ਇੱਥੇ, ਇੱਥੇ ਚੜ੍ਹ, ਗਧੇੜੇ ਚੜ੍ਹ ਜਾ ਮੇਰੇ।
ਏਦਾਂ ਈ ਲੈ
ਆਹ ਚੱਪਲਾਂ ਮੈਂ ਫੜ ਈ ਲੈ ਜਾਂਦੀ ਫੇਰ ਇਹਦੀਆਂ।
ਮੈਂ ਚੁੱਕ ਲਿਆ।
ਆਹ ਦਵਾਈ ਦੂਈ ਮੈਂ ਰੱਖ
ਦਵਾਈ ਲੈ ਲਾ, ਨਾਲ ਲੈ ਲਾ।
ਚੱਲ ਨਾਲ ਈ ਲੈ ਲੈਂਦੀ। ਨਹੀਂ, ਇੱਥੇ ਰੱਖ ਜਾਂਦੇ, ਹੁਣ ਤੇ ਦੇ ਤੀ ਆ। ਤੇ ਆਹ ਫਿਰ ਕੰਮ, ਹਾਂ।
ਤੁਸੀਂ ਤੇ ਕੰਮ ਕਰਕੇ ਛੇਤੀ ਆ ਜਾਣਾ।
ਆਹੋ। ਚਲੋ।
ਕੱਲ ਨਾ ਸਰਦਾਰਨੀ ਤੈਨੂੰ ਉਡੀਕਦੀ ਸੀ, ਤੇ ਉਹਨੇ ਕੰਮ ਕੀਤਾ ਈ ਨਹੀਂ ਕੋਈ ਵੀ।
ਅੱਛਾ।
ਆਹੋ, ਤੇ ਮੁੜ ਕੇ ਜਦੋਂ ਮੈਂ ਜਾ ਕੇ ਦੱਸਿਆ ਫੇਰ ਪਹਿਲਾਂ ਤਾਂ ਬੜੀ ਉਹ ਔਖੀ ਜਿਹੀ ਬੋਲੀ।
ਹਾਂ।
ਜਦੋਂ ਮੈਂ ਦੱਸਿਆ ਵੀ ਮੁੰਡਾ ਬਿਮਾਰ ਸੀ ਤੇ ਫਿਰ ਤਦ ਨਹੀਂ ਆਇਆ ਗਿਆ।
ਅੱਛਾ। ਤੇ ਉਹਨੇ ਦੂਜਾ ਗੁੱਸਾ ਨਾ ਕੀਤਾ?
ਕੀਤਾ ਈ ਹੋਊਗਾ ਗੁੱਸਾ।
ਹਾਂ, ਮੈਂ ਭਾਵੇਂ ਤੁਹਾਨੂੰ ਬੋਲਣ ਲੱਗ ਪਿਆ।
ਆਹ, ਬੋਲੀ ਸੀ, ਕਹਿੰਦੀ ਮੈਂ ਤਾਂ ਧੁੱਪ ਚੜ੍ਹਾ ਲਈ।
ਅੱਛਾ।
ਆਹ, ਉਡੀਕਦੇ ਉਡੀਕਦੇ ਮੈਂ ਤਾਂ ਕੋਈ ਕੰਮ ਨਾ ਕੀਤਾ ਤੇ ਹੁਣ ਮੈਨੂੰ ਗਰਮੀ 'ਚ ਕੰਮ ਕਰਨਾ ਪਿਆ ਸਾਰਾ।
ਹਾਂ। ਤੇ ਤੁਹਾਨੂੰ ਪਤਾ ਵਾ ਇੱਥੇ ਨਾ ਉਹ ਜਿਹੜੇ ਹੈਗੇ ਆ ਸੰਤੋਖੇ ਹੋਣੀ, ਉਹਨਾਂ ਦੇ ਮੁੰਡੇ ਨੂੰ ਪੈ ਗਏ, ਬੰਦੇ ਪੈ ਗਏ।
ਇੱਥੇ, ਇੱਥੇ?
ਆਹੋ, ਆਹੋ।
ਅੱਛਾ।
ਹਾਂ, ਤੁਸੀਂ ਧਿਆਨ ਨਾਲ ਈ ਆਇਆ ਜਾਇਆ ਕਰੋ। ਮੈਂ ਤਾਂ ਚਲੋ ਓਦਾਂ ਪਹਿਲਾਂ ਈ ਆ ਜਾਣਾ ਵਾ, ਦਿਨੇ ਦਿਨੇ ਈ ਆ ਜਾਣਾ, ਤੁਹਾਨੂੰ ਹਨੇਰਾ ਹੋ ਜਾਂਦਾ ਨਾ।
ਆ ਮੇਥੋਂ ਕੀ, ਗਰੀਬ ਕੋਲ ਮੇਥੋਂ ਕੀ ਖੋਹ ਲੈਣਾ ਵਾ? ਮੇਥੋਂ ਕਿਹੜਾ ਕੋਈ ਨਾ ਪੈਸਾ ਨਾ ਧੇਲਾ ਹੁੰਦਾ।
ਪਰ ਇਹ ਨਾ ਨਸ਼ੇ ਨੁਸ਼ੇ ਵਾਲੇ ਲੋਕ ਹੁੰਦੇ ਆ ਤੇ ਉਹ ਹੁੰਦਾ ਵੀ ਉਹਨਾਂ ਨੂੰ ਵੀ ਜਿਹੜਾ ਇਹ ਦਿਹਾੜੀ ਕਰਕੇ ਲਿਆਇਆ ਹੋਊਗਾ, ਚਲ ਉਹੀ ਫੜਾਂਗੇ ਇੱਥੋਂ।
ਆਹ ਇਹ ਤਾਂ ਗੱਲ ਹੈ, ਐਵੇਂ ਸੱਟਾ ਸੁੱਟਾ ਲਾ ਦੇ ਕੋਈ।
ਆਹੋ। ਤੇ ਕਿੰਨੀ ਕੁ ਦੂਰ ਆ?
ਬਸ ਥੋੜ੍ਹਾ ਈ ਰਹਿ ਗਿਆ, ਆ ਗਏ ਬਸ।
ਅੱਛਾ।
ਹਾਂ, ਪਹੁੰਚ ਜਾਣਾ।
ਉਹ ਤਾਂ ਵਾਹਵਾ ਦੂਰ ਪੈ ਜਾਂਦਾ ਨਾ।
ਆਹੋ, ਵਾਹਵਾ ਈ ਦੂਰ ਪੈ ਜਾਂਦਾ।
ਹਾਂ। ਜਦ ਅੱਜ ਤੇ ਬਸ ਵਕਤ ਈ ਆ ਗਏ ਆ।
ਆਹੋ, ਬਸ ਵਕਤ।
ਹਨਾ? ਆਹੋ।
ਚੰਗਾ, ਤੂੰ ਠੰਡੇ ਠੰਡੇ ਕੰਮ ਕਰਕੇ ਨਾ।
ਆਹੋ।
ਤੇ ਤੂੰ ਜਾਂ ਮੈਨੂੰ ਤਾਂ ਜਦੋਂ ਕੱਲੀ ਆ ਜਾਈਂ, ਵਾਪਸ ਈ ਆ ਜਾਈਂ ਤੂੰ।
ਨਹੀਂ, ਮੈਂ ਵਾਪਸ ਆ ਜਾਊਂਗੀ ਨਾ, ਫਿਰ ਮੁੰਡਾ ਆਣ ਕੇ ਤੇ ਫਿਰ ਆਰਾਮ ਕਰ ਲੂਗਾ ਨਾ, ਬਿਮਾਰ ਵੀ ਆ ਨਾ। ਚਲੋ।
ਅੱਜ ਨਾ ਹੁਣ ਮੈਂ ਗੱਲਾਂ, ਟਾਈਮ ਘੱਟ ਲੱਗਾ ਜੀ, ਆਪਾਂ ਜਿੱਦਾਂ ਨਾ ਗੱਲਾਂ ਕਰਦੇ ਆਉਣੇ ਦੋਵੇਂ ਜਣੇ।
ਨਹੀਂ, ਟਾਈਮ ਤੇ ਓਨਾ ਈ ਲੱਗਾ ਵਾ, ਮਹਿਸੂਸ ਨਹੀਂ ਹੋਇਆ ਹੈਗਾ।
ਰਹਿ ਗਿਆ, ਆ ਜਾਓ, ਤੂੰ ਪੈਰ ਪੁੱਟ ਲਓ, ਹੈਂ।
ਗੁਰਵਰ ਨੂੰ ਵੀ ਅੱਜ ਮੌਜ ਲੱਗੀ ਆ।
ਆਹੋ।
ਉੱਥੇ ਜਾ ਕੇ ਬੜਾ ਮਜ਼ਾ ਆਉਣਾ ਇਹਨੂੰ। ਅੱਛਾ, ਆਹ ਘਰ ਵਾ ਉਹਨਾਂ ਦੇ?
ਆਹੋ, ਸਰਦਾਰਾਂ ਦੇ।
ਬੜੇ ਵੱਡੇ ਘਰ ਆ ਨਾ।
ਆਹੋ। ਆਹ ਜਿਹੜਾ ਮੇਰੇ ਸਰਦਾਰਾਂ ਦਾ ਘਰ ਵਾ।
ਅੱਛਾ।
ਆਹ ਲਾਡੀ ਸਰਦਾਰ ਦਾ ਘਰ ਵਾ ਇੱਧਰ।
ਅੱਛਾ, ਅੱਛਾ, ਇੱਥੇ ਕੰਮ ਕਰਨਾ ਮੈਂ?
ਹਾਂ, ਤੂੰ ਇੱਥੇ ਕੰਮ ਕਰਨਾ।
ਠੀਕ ਆ। ਆਹ। ਤੇ ਆਹ ਨਿੰਬੂ ਕਿੰਨ੍ਹਾਂ ਦੇ ਆ?
ਇਹ ਮੇਰੇ ਸਰਦਾਰਾਂ ਦੇ ਆ।
ਅੱਛਾ।
ਉਹਨਾਂ ਬਾਗ ਲਾਇਆ ਨਿੰਬੂਆਂ ਦਾ ਤੇ।
ਹਾਂ ਹਾਂ।
ਤੇ ਉਹਦੀ ਗੱਡੀਆਂ ਭਰ ਭਰ ਜਾਂਦੀਆਂ ਸਵੇਰੇ ਨਿੰਬੂਆਂ ਦੀਆਂ।
ਅੱਛਾ। ਆਹੋ। ਤੇ ਤੋੜਦਾ ਕੌਣ ਫਿਰ?
ਤੋੜਦੇ ਆਪ ਤੜਵਾਈ ਦੇ ਆ ਕਈ ਤੇ ਕਈ ਲੇਬਰ ਕੋਲ ਤੜਵਾ ਲੈਂਦੇ ਬੰਦੇ ਲਿਆ ਕੇ।
ਅੱਛਾ। ਆਹੋ, ਮੈਂ ਕਿਹਾ ਇੰਨੇ ਤੋੜਨੇ ਵੀ ਔਖੇ ਆ ਨਾ।
ਆਹੋ, ਨਹੀਂ ਨਹੀਂ, ਬੰਦੇ ਲੈ ਆਉਂਦੇ ਨਾ।
ਆਪਾਂ ਤਾਂ ਇੱਥੇ ਵੀ ਦਿਹਾੜੀ ਕਰ ਲਿਆ ਕਰਾਂਗੇ ਨਿੰਬੂ ਤੋੜਨ ਤੇ ਵੀ। ਹਨਾ?
ਮੈਂ ਤਾਂ ਪੱਕੀ ਗੱਲ ਕੀਤੀ, ਮੈਂ ਤੇ ਕਰਨਾ ਈ ਕਰਨਾ, ਮੈਨੂੰ ਦਿਹਾੜੀ ਵੱਖਰੀ ਥੋੜ੍ਹੀ ਮਿਲਣੀ ਇਹਦੀ।
ਨਹੀਂ, ਆਹੋ, ਚੱਲ ਮੈਂ ਵੀ ਕਰ ਲਿਆ ਕਰੂੰਗੀ ਨਾਲ ਈ, ਹਨਾ?
ਆਹੋ, ਤੂੰ ਤਾਂ ਕਰ ਈ ਸਕਦੀ।
ਹਾਂ। ਅੱਛਾ।
ਖੜਕਾਉਂਦੇ ਆਂ ਗੇਟ।
ਖੜਕ।
ਸਤਿ ਸ਼੍ਰੀ ਅਕਾਲ ਸਰਦਾਰਨੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਵਹੁਟੀ ਮੇਰੀ।
ਅੱਛਾ ਅੱਛਾ।
ਹਾਂ।
ਚਲੋ ਆ ਜਾਓ ਫਿਰ, ਆ ਜਾਓ।
ਸਤਿ ਸ਼੍ਰੀ ਅਕਾਲ ਸਰਦਾਰਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ ਮਹਿੰਗਿਆ?
ਠੀਕ ਠਾਕ ਸਰਦਾਰਾ।
ਬਹਿ ਜਾਓ।
ਸਤਿ ਸ੍ਰੀ ਅਕਾਲ। ਆ ਪੂੰਗ ਆਪਣਾ ਵਾ?
ਆਹੋ, ਆਪਣਾ ਹੀ ਆ ਜੀ ਇਹ। ਚੱਲ ਸੁੱਟੂ ਆ।
ਨਿਆਣਾ ਤੇ ਬੜਾ ਸੋਹਣਾ ਤੁਹਾਡਾ।
ਹਾਂਜੀ।
ਇਹਨੂੰ ਨੰਗੇ ਪੈਰੀਂ ਆ, ਇਹਨੂੰ ਚੱਪਲਾਂ ਚੁੱਪਲਾਂ ਨਹੀਂ?
ਆਪ ਚੱਪਲਾਂ ਵਾਲੇ ਹੱਥ ਫੜੇ ਕੁਛ।
ਫੜੀਆਂ, ਇਹ ਪਾਉਂਦਾ ਨਹੀਂ ਸੀਗਾ।
ਕੁਛ ਚੁੱਕ ਕੇ ਲਿਆਂਦਾ ਨਾ।
ਅੱਛਾ ਅੱਛਾ। ਤੇ ਕੰਮ ਆ ਲੈ ਲਓ, ਕੁਰਸੀ ਲੈ ਲਓ, ਨਹੀਂ ਤੇ।
ਕੋਈ ਨਹੀਂ।
ਹਾਂ। ਤੇ ਹੁਣ ਕੱਲ ਨਹੀਂ ਆਏ? ਅੱਜ ਤੇ ਨਹੀਂ, ਅਜੇ ਤੇ ਮੈਂ ਸ਼ੁਰੂ ਲੱਗੀ ਹਾਂ ਕਰਨ, ਤੇ ਫਿਰ ਮੈਂ ਕਿਹਾ ਚੱਲ 2 ਮਿੰਟ ਵੇਖ ਹੀ ਲੈਨੀ ਆ, ਤੇ ਓਨਾ ਚਿਰ ਤੁਸੀਂ ਆ ਹੀ ਗਏ ਹੋ।
ਨਹੀਂ, ਅੱਜ ਤੇ ਅਸੀਂ ਪਹਿਲਾਂ ਆ ਗਏ। ਕੱਲ ਤੇ ਮੁੰਡਾ ਨਹੀਂ
ਸੰਗਦਾ ਵਾ ਸਰਦਾਰਾ ਅਜੇ, ਭੇਤੀ ਨਹੀਂ ਨਾ ਹੋਇਆ ਜੀ।
ਜ਼ਿਆਦਾ ਹੀ ਬਿਮਾਰ ਹੋ ਗਿਆ, ਉਲਟੀਆਂ ਵੀ ਕਰਦਾ ਸੀ ਤੇ ਨਾਲੇ ਬੁਖਾਰ।
ਲੈ, ਉਹ ਫੜ ਉਹਨੂੰ, ਅੰਦਰ ਭੱਜ ਗਿਆ ਜੀ।
ਤੇ ਚਲ ਕੋਈ ਨਹੀਂ, ਖੁੱਲ੍ਹਾ ਵਿਹੜਾ, ਖੇਡ ਲੈਣ ਦੋ, ਕੋਈ ਨਹੀਂ।
ਨਹੀਂ ਗੁਰੂ, ਆਹ ਤੇਰੀਆਂ ਹੈਗੀਆਂ, ਇਹ ਉਹਨਾਂ ਦੀਆਂ ਰਹਿਣ।
ਉਹ ਇਹਨਾਂ ਦੇ ਸਰਦਾਰਾਂ ਦੇ ਕਾਕੇ ਦੀਆਂ ਵਾ ਇਹ।
ਚਲ ਕੋਈ ਨਹੀਂ, ਪਾ ਲੈਣ ਦੇ, ਕੋਈ ਗੱਲ ਨਹੀਂ, ਨਿਆਣਾ ਵਾ। ਕੋਈ ਨਹੀਂ। ਤੇ ਮੈਂ ਤੇ ਕੱਲ ਉਡੀਕਦੀ ਰਹੀ ਤੇ ਧੁੱਪ ਚੜ੍ਹਾ ਲਈ ਤੇ ਤੁਸੀਂ ਆਏ ਨਹੀਂ ਤੇ।
ਉਹ ਫਿਰ ਮੁੰਡਾ ਜਿਹਾ ਬਿਮਾਰ ਹੋ ਗਿਆ ਸੀ।
ਹੁਣ ਠੀਕ ਆ?
ਹਾਂ, ਨਹੀਂ, ਹੁਣ ਠੀਕ ਆ, ਬੁਖਾਰ ਲੱਥਾ ਵਾ।
ਅੱਛਾ ਅੱਛਾ।
ਹਾਂ, ਹੁਣ ਟਿਕਣ ਹੀ ਨਹੀਂ ਡਿਆ।
ਆਹੋ, ਨਿਆਣਾ ਵਾ ਨਾ, ਨਿਆਣੇ ਫਿਰ ਏਦਾਂ ਕਰਦੇ। ਚੱਲ ਫਿਰ ਤੈਨੂੰ ਮੈਂ ਕੰਮ ਸਮਝਾ ਦਾਂ ਫਿਰ।
ਉਹ ਖਿਡੌਣਾ ਲੱਗ ਪਿਆ, ਉਹਦੇ ਚੜ੍ਹ ਗਿਆ ਰੇਤ, ਰੇਤ ਚੜ੍ਹ ਗਿਆ।
ਤੇ ਪਹਿਲਾਂ ਤੇ ਆਹ ਗੋਹੇ ਦਾ ਕਰ ਲਾ ਤੇ ਫੇਰ ਮੁੜ ਕੇ ਝਾੜੂ ਤੇ ਪੋਚਾ ਕਰ ਲਈਂ।
ਚਾਹ ਪਾਣੀ ਪੁੱਛ ਲੈਣਾ ਸੀ ਇਹਨਾਂ ਨੂੰ।
ਆ ਚਾਹ ਬਣਾਉਣੀ ਆ, ਚੱਲ ਚਾਹ ਪੀ ਕੇ ਫੇਰ ਡਿਓ। ਬਹਿ ਜਾ ਮੈਂ ਵੀ।
ਕੰਮ ਕਰ ਲੈਨੀ ਆ।
ਹਾਂ।
ਆਹੋ, ਪਹਿਲਾਂ ਕੰਮ ਕਰ ਲੈਨੀ ਆ ਤੇ ਚਾਹ ਬਾਅਦ ਚ ਪੀ ਲਈ।
ਨਿਆਣੇ ਤੇ ਨਹੀਂ ਤੇ ਕੋ ਖਾਣਾ?
ਨਹੀਂ ਨਹੀਂ, ਖਾ ਕੇ ਆਇਆ, ਦੁੱਧ ਪੀ ਕੇ ਆਇਆ ਵਾ।
ਅੱਛਾ, ਚੱਲ ਆ ਪਹਿਲਾਂ ਡੰਗਰਾਂ ਦਾ ਕਰ ਲਾ ਤੇ ਫੇਰ ਅੰਦਰ ਕਰ ਲਈਂ, ਝਾੜੂ ਪੋਚੇ ਦਾ ਕਰ ਲਈਂ ਫਿਰ, ਹੈਂ?
ਠੀਕ ਆ।
ਮੈਂ ਕਰਵਾ ਦਾਂ ਤੇਰੇ ਨਾਲ?
ਨਹੀਂ ਨਹੀਂ, ਮੈਂ ਕਰ ਲੈਣਾ।
ਗੋਹੇ ਗਾਹੇ ਦਾ ਕਰ ਲਾ ਪਹਿਲਾਂ।
ਚੰਗਾ ਜੀ।
ਹਾਂ, ਤੇ ਕਰ ਤੂੰ ਕੰਮ ਕਰਕੇ ਨਾ, ਫੇਰ ਚੱਲ ਜੀਂ, ਹੁਣ ਰਸਤੇ ਦਾ ਤੈਨੂੰ ਪਤਾ ਲੱਗ ਹੀ ਗਿਆ ਵਾ, ਕਿਉਂਕਿ ਮੈਂ ਤਾਂ ਸਾਰਾ ਦਿਨ ਇੱਥੇ ਰਹਿਣਾ ਵਾ, ਹੈਂ?
ਚੱਲ ਜੂੰਗੀ ਮੈਂ।
ਹਾਂ, ਠੀਕ। ਚੰਗਾ ਜੀ।
ਚੰਗਾ ਜੀ।
ਝਾੜੂ ਆਹੋ ਲੈਣਾ?
ਆਹੋ, ਆਹੀ ਲੈ ਲਾ ਝਾੜੂ। ਉਹਦਾ ਤੇ ਉਹ ਡੰਡੇ ਵਾਲਾ ਵਾ ਤੇ ਉਹ ਭਾਰਾ ਵਾ। ਆਹੀ ਲੈ ਲਾ ਤੇ ਆਹ ਗੋਹੇ ਦਾ ਪਹਿਲਾਂ ਕਰ ਲਾ ਤੇ ਫੇਰ ਮੁੜ ਕੇ ਅੰਦਰ ਝਾੜੂ ਪੋਚਾ ਕਰ ਲਈਂ।
ਗੁਰੂਆ, ਨਾ ਕਰ।
ਇਹ ਸ਼ੈਤਾਨੀਆਂ ਬੜੇ, ਇਹਨੂੰ ਬੰਨ੍ਹ ਕੇ ਰੱਖਿਆ ਕਰੋ ਇਹਨੂੰ।
ਚਲ ਕੋਈ ਗੱਲ ਨਹੀਂ, ਨਿਆਣਾ ਵਾ ਨਾ, ਖੇਡ ਲੈਣ ਦੇ, ਕੋਈ ਨਹੀਂ। ਧੁੱਪ ਆ ਉੱਥੇ।
ਮੈਂ ਹੱਸਣ ਡਿਆ ਵਾਂ।
ਨਾ ਛੇੜੋ।
ਓਦਾਂ ਨਾ ਰੱਬ ਵੀ ਜਿਹਨੂੰ ਦੇਵੇ, ਡੰਗਰਾਂ ਹੇਠਾਂ ਹੀ ਇਹਨਾਂ ਨੇ ਨਾ ਇੱਟਾਂ ਲਾਈਆਂ ਵਾ। ਸਾਡੇ ਉੱਥੇ ਤਾਂ ਕੱਚਾ ਹੀ ਆ ਸਾਰਾ, ਅੰਦਰ ਵੀ ਕੱਚਾ ਤੇ ਬਾਹਰ ਵੀ ਕੱਚਾ। ਮੁੰਡਾ ਵਿਚਾਰਾ ਮਿੱਟੀ 'ਚ ਹੀ ਖੇਡਦਾ ਰਹਿੰਦਾ ਵਾ।
ਸਾਰਾ ਦਿਨ ਮਿੱਟੀ 'ਚ ਰਹਿੰਦਾ ਤੇ ਬਿਮਾਰ ਹੋ ਜਾਂਦਾ ਵਾ। ਇਦਾਂ ਤੇ ਪੱਕੇ ਘਰ ਹੋਣ ਸਾਡੇ ਵੀ, ਸਾਡੇ ਨਿਆਣੇ ਵੀ ਬਿਮਾਰ ਨਾ ਹੋਣ, ਨਾ ਕੋਈ ਮੱਖੀ ਮੱਛਰ ਹੋਵੇ। ਇਹਨਾਂ ਦੇ ਤਾਂ ਡੰਗਰਾਂ ਦੀ ਜੂਨ ਵੀ ਸਾਡੇ ਨਾਲੋਂ ਚੰਗੀ ਆ। ਚੱਲ ਕੋਈ ਨਹੀਂ, ਪਰਮਾਤਮਾ ਜਿੱਥੇ ਰੱਖੇ ਨਾ ਉੱਥੇ ਰਹਿਣਾ ਹੀ ਪੈਂਦਾ ਵਾ। ਆਹ ਕੰਮ ਕਰਕੇ ਨਾ ਫੇਰ ਮੈਂ ਨਾ ਭੈਣ ਜੀ ਨੂੰ ਪੁੱਛਦੀ ਆ ਕਿ ਹੋਰ ਕਿਹੜਾ ਕਰਨਾ ਵਾ।
ਲੈ ਵੇਖ ਲੈ, ਇਹਨੂੰ ਕਿੰਨੀ ਵਾਰ ਮੈਂ ਮਹਿੰਗੇ ਨੂੰ ਆਖਿਆ ਵੀ ਉਹਨਾਂ ਦੇ ਘਰ ਨਾ ਜਾਇਆ ਕਰ, ਨਾ ਜਾਇਆ ਕਰ। ਆਉਂਦਾ ਪਹਿਲੋਂ ਉਹਨਾਂ ਦੇ ਘਰ ਵੜਦਾ। ਆਉਂਦਾ ਤੈਨੂੰ ਮੈਂ ਕਰਦਾ ਇਹਦੀ ਖਾਤਰ।
ਸਰਦਾਰ ਨੇ ਵੇਖ ਲਿਆ ਲਾਡੀ ਸਰਦਾਰ ਦੇ ਘਰੋਂ ਨਿਕਲਦੇ ਆ। ਇਹਨੇ ਹੁਣ ਗੁੱਸੇ ਹੋਣਾ ਮੈਨੂੰ ਕਿਉਂ ਨਿਕਲਣਾ।
ਆ ਜਾ, ਆ ਜਾ, ਆ ਜਾ ਅਗਾਂਹ ਆ ਜਾ।
ਚਲ ਮੈਂ ਦੱਸ ਦੂੰਗਾ ਵੀ ਮੈਂ ਕੰਮ ਕਰਨ ਆਈ ਗੋਪੀ ਇੱਧਰ।
ਪਤਾ ਨਹੀਂ ਹੁਣ ਉਹਨਾਂ ਨੇ ਕੀ ਪੱਟੀ ਇਹਨੂੰ ਪੜ੍ਹਾਤੀ ਹੋਣੀ।
ਸਰਦਾਰ ਗੁੱਸੇ 'ਚ ਲੱਗਦਾ ਈ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਮਹਿੰਗਿਆ, ਮੈਂ ਤੈਨੂੰ ਕਿੰਨੀ ਵਾਰ ਆਖਿਆ ਕਿ ਜਦੋਂ ਆਉਣਾ ਤੂੰ ਆਪੋ ਆਪਣੇ ਘਰੋਂ ਚੱਲ ਕੇ ਸਿੱਧਾ ਮੇਰੇ ਘਰ ਆਉਣਾ, ਕਿਸੇ ਦੇ ਘਰ ਨਹੀਂ ਜਾਣਾ। ਤੂੰ ਹੁਣ ਫੇਰ ਉਹਨਾਂ ਦੇ ਘਰੋਂ ਨਿਕਲਿਆ। ਨਿਕਲਿਆ ਕਿ ਨਹੀਂ ਨਿਕਲਿਆ?
ਨਹੀਂ ਨਹੀਂ ਸਰਦਾਰਾ, ਗੱਲ ਤੇ ਸੁਣ ਲਓ ਮੇਰੀ। ਮੇਰੀ ਨਾਲ ਦੀ ਆਈ ਨਾ ਕੰਮ ਕਰਨ ਉਧਰ, ਉਹਨੂੰ ਛੱਡ ਕੇ ਆਇਆ ਉੱਥੇ।
ਤੇ ਨਾਲ ਦੀ ਆਈ ਆ ਤੇ ਨਾਲ ਦੀ ਨੂੰ ਤੂੰ ਕਹਿਣਾ ਬਸ ਹੱਥ ਤੇ ਗੱਲ ਕਰਾ ਕੇ ਬੂਹੇ ਮੁੜ ਆਉਣਾ ਹੈਗਾ। ਤੂੰ ਉਹਨਾਂ ਦੇ ਲਾਗੇ ਬਹਿ ਕੇ ਮੈਨੂੰ ਲੱਗਦਾ ਉਦੋਂ ਦਾ ਗੱਲਾਂ ਕਰਕੇ ਆਇਆ ਤੂੰ।
ਨਹੀਂ ਸਰਦਾਰ ਜੀ, ਗੱਲਾਂ ਨਹੀਂ ਕੀਤੀਆਂ, ਬਸ ਉਹਨੂੰ ਕੰਮ ਲਾ ਕੇ ਬਸ ਕੰਮ ਹੀ ਦੱਸਿਆ ਉਹਦਾ ਤੇ ਮੈਂ ਮੁੜ ਕੇ ਨੂੰ ਨਿਕਲਿਆ। ਨਾਲ ਕਾਕਾ ਵੀ ਆਇਆ ਸੀ ਤੇ ਮੈਂ ਕੰਮ ਡਿਆ ਵੀ ਕਰਨ ਤੇ ਮੈਂ ਕਾਕੇ ਵੱਲ ਡਿਆ ਪਿਆ ਵੇਖਣ ਵੀ ਖੇਡਣ ਡਿਆ ਪਿਆ, ਫਿਰ ਆਹਰੇ ਲੱਗ ਗਿਆ ਕਾਕਾ ਤੇ ਮੈਂ ਫਿਰ।
ਠੀਕ ਵਾ ਹੁਣ ਮੁੰਡਾ?
ਹਾਂ, ਠੀਕ ਆ ਹੁਣ।
ਅੱਛਾ, ਘਰ ਦੀ ਵੀ ਆਈ ਆ?
ਆਹੋ।
ਠੀਕ ਆ। ਚੱਲ ਚੱਲ, ਚੰਗਾ ਹੋਇਆ ਤੁਸੀਂ ਦੋਵੇਂ ਜੀ ਆਏ ਆ, ਵਧੀਆ ਵਾ।
ਹਾਂਜੀ।
ਇਹ ਮਨ ਦੀ ਖੁਸ਼ੀ ਆ ਵੀ ਤੂੰ ਵੀ ਕਮਾਉਣ ਡਿਆ, ਉਹ ਵੀ ਕਮਾਵੇ, ਘਰ ਤਾਂ ਹੀ ਚੱਲਦੇ, ਸਾਰਾ ਪਰਿਵਾਰ ਕੰਮ ਕਰੇ ਤੇ ਗੱਲ ਫੇਰ ਬਣਦੀ ਆ।
ਹਾਂਜੀ ਸਰਦਾਰ ਜੀ।
ਤੇ ਰੋਟੀ ਤਾਂ ਹੀ ਪੱਕਦੀ ਆ।
ਬਿਲਕੁਲ।
ਪਰ ਇਹ ਆ ਵੀ ਤੂੰ ਇਹ ਥੋੜਾ ਵੀ ਉਹਨਾਂ ਦੇ ਘਰ ਜਾ ਕੇ ਬੈਠੇ ਰਹਿਣਾ, ਗੱਲਾਂ ਸੁਣਨੀਆਂ ਕਰਨੀਆਂ, ਇਹੋ ਜਿਹੇ ਕੰਮ ਮੇਰੇ ਕੋਲ ਨਹੀਂ ਉਹ ਹੈਗੇ। ਮੈਂ ਤੇ ਸਿੱਧਾ ਸਾਦਾ ਬੰਦਾ, ਮੇਰੀਆਂ ਸਿੱਧੀਆਂ ਹੀ ਗੱਲਾਂ।
ਨਹੀਂ ਸਰਦਾਰਾ, ਮੈਂ ਕੋਈ ਗੱਲ ਹੀ ਨਹੀਂ ਕੀਤੀ, ਮੈਂ ਕੀ ਗੱਲ ਕਰਨੀ ਉੱਥੇ?
ਮੈਨੂੰ ਪਤਾ ਨਾ ਉਸ ਬੰਦੇ ਦਾ, ਉਹਨੇ ਤੈਨੂੰ ਬਦੋ ਬਦੀ ਆਪਣੀ ਘੁੰਡੀ 'ਚ ਫਸਾ ਲੈਣਾ, ਮੈਨੂੰ ਇਸ ਗੱਲ ਦਾ ਪਤਾ ਵਾ।
ਨਹੀਂ ਸਰਦਾਰਾ, ਅੱਜ ਤੱਕ ਉਹਨੇ ਤੇਰੇ ਖਿਲਾਫ ਕਦੀ ਕੋਈ ਗੱਲ ਨਹੀਂ ਕੀਤੀ।
ਤੂੰ ਮੈਨੂੰ ਕਿਹੜਾ ਸੱਚ ਦੱਸਣਾ?
ਸਰਦਾਰਾ, ਵਿਸ਼ਵਾਸ ਤੇ ਕਰ ਮੇਰੇ ਤੇ।
ਚਲੋ ਵਿਸ਼ਵਾਸ ਕਰ, ਚੱਲ ਕਰ ਲਾ, ਕੋਈ ਨਹੀਂ ਹੁਣ ਫਿਰ। ਤੇ ਉਹ ਘਰ ਦੀ ਨੂੰ ਕਹਿਣਾ ਵੀ ਇੱਥੇ ਆ ਜਾਂਦੀ।
ਸਰਦਾਰਾ, ਅੱਜ ਤੇ ਉਹਨੇ ਕੰਮ ਕਰਕੇ ਚੱਲ ਜਾਣਾ, ਮੈਂ ਕੱਲ੍ਹ ਨੂੰ ਲੈ ਆਊਂਗਾ ਮੈਂ।
ਉਹ ਫੇਰ ਕੀ ਆ, ਨਿਆਣਾ ਨਿੱਕਾ ਜਿਹਾ ਨਾਲ ਆਇਆ ਵਾ, ਆ ਜੂਗੀ ਤੇ ਤਾਂ ਵੀ ਕੋਈ ਗੱਲ ਨਹੀਂ। ਚੱਲ ਹਾਂ, ਤੂੰ ਕਰ ਲਾ ਆਪਣਾ।
ਠੀਕ ਸਰਦਾਰਾ, ਮੈਂ
ਆਹੋ, ਠੀਕ ਆ। ਬੰਦਾ ਨਾ ਯਾਰ ਘੁੰਡੀ ਰੱਖਦਾ ਮਨ 'ਚ। ਜ਼ਰੂਰ ਕੋਈ ਨਾ ਕੋਈ ਵੇਖ ਲਈਂ ਉਹਨੇ ਮੱਛੀ ਜਾਲ 'ਚ ਅੜਾ ਲੈਣੀ ਏ। ਮੇਰੇ ਕੰਮ ਤੋਂ ਵੀ ਉਹਨੇ ਲਾਡੀ ਨੇ ਹਟਾ ਕੇ ਰੱਖਣਾ। ਇਹਨੂੰ ਦੱਸ ਹੁਣ ਮੈਂ ਕਿੱਦਾਂ ਸਮਝਾਵਾਂ ਬੰਦੇ ਨੂੰ।
ਕਿੱਥੇ ਨਾਲ ਗੱਲਾਂ ਕਰਨ ਡੇ ਬਾਹਰ?
ਮਹਿੰਗਾ ਆਇਆ ਈ ਉਹ।
ਅੱਛਾ ਅੱਛਾ, ਚੱਲ ਚੰਗਾ, ਅੱਜ ਤੇ ਟਾਈਮ ਨਾਲ ਹੀ ਆ ਗਿਆ।
ਆ ਗਿਆ, ਉਧਰੋਂ ਬੈਠਾ ਆਇਆ।
ਲਾਡੀ ਘਰੋਂ?
ਆ ਉਧਰੋਂ ਨਿਕਲਣ ਡਿਆ ਸੀ। ਮੈਂ ਤਾਂ ਉਹ ਕੁਦਰਤੀ ਬਾਹਰ ਨਿਕਲਣ ਮੈਂ ਵੇਖ ਲਿਆ ਤੇ ਮੈਂ ਆਖਿਆ, ਮੈਂ ਕਿਹਾ ਵੀ ਤੂੰ ਉਹਨਾਂ ਦੇ ਘਰੋਂ ਨਿਕਲਿਆ, ਉਹ ਕਿਤੇ ਘਰ ਦੀ ਵੀ ਆਈ ਆ ਉਹਦੀ।
ਅੱਛਾ।
ਨਾਲ ਨਿੱਕਾ ਜਿਹਾ ਨਿਆਣਾ ਹੈਗਾ ਜਿਹੜਾ।
ਆਹੋ।
ਬਿਮਾਰ ਹੀ ਮੁੰਡਾ ਤੇ ਮੈਂ ਕਿਹਾ ਉਹ ਬਿਮਾਰੀ ਚੁੱਕੀ ਫਿਰਨ ਡਏ ਆ।
ਠੀਕ ਨਹੀਂ ਹੋਇਆ ਅੱਜ? ਪੁੱਛਿਆ ਨੀ?
ਠੀਕ ਵਾ, ਮੈਂ ਆਂਦਾ ਠੀਕ ਵਾ, ਠੀਕ ਵਾ। ਤੇ ਮੈਂ ਕਿਹਾ ਇੰਨੀ ਗਰਮੀ, ਆਪਣੇ ਮਨ 'ਚ ਹੀ ਮੈਂ ਸੋਚਿਆ, ਮੈਂ ਕਿਹਾ ਇੰਨੀ ਗਰਮੀ ਤੇ ਨਿਆਣੇ ਨੂੰ ਕਿੱਥੇ ਨਾਲ ਲਈ ਫਿਰਨ ਡਏ ਐਵੇਂ।
ਅੱਛਾ।
ਉਹ ਆਖਣ ਡਿਆ ਵੀ ਉਹ ਮੈਂ ਕੰਮ ਉਹਨੂੰ ਆਖਿਆ ਵੀ ਇਹਨਾਂ ਦਾ ਕਰਨਾ ਵਾ।
ਉਦਾਂ ਵੇਖ ਲਾ ਵੀ ਇਹਨੂੰ ਮਹਿੰਗੇ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਮੈਂ ਸ਼ੁਰੂ ਤੋਂ ਇਹਨਾਂ ਦੇ ਘਰ ਜਾਣ ਡਿਆ ਵਾਂ ਨਾ, ਤੇ ਮੈਂ ਪਹਿਲਾਂ ਆਪਣੀ ਨਾਲ ਦੀ ਨੂੰ ਲੈ ਕੇ ਇੱਥੇ ਆਵਾਂ, ਇਹਨਾਂ ਨੂੰ ਮਿਲ ਗਿਲ ਕੇ ਫੇਰ ਮੈਂ ਆਖਾਂ ਵੀ ਸਰਦਾਰਨੀ ਹੁਣ ਮੈਂ ਛੱਡ ਆਵਾਂ ਉਹਨਾਂ ਦੇ ਘਰ।
ਉਹ ਇੰਨੀ ਕਿੱਥੇ ਸੋਚ।
ਫਰਜ਼ ਤੇ ਬਣਦਾ ਸੀ ਨਾ ਪੁੱਛਣ ਦਾ।
ਇੱਥੇ ਲੈ ਆਉਂਦਾ।
ਪੁੱਛ ਕੇ ਆਇਆ ਨੂੰ ਤੇ ਅਸੀਂ ਕੀ ਆਖਣਾ ਸੀ, ਨਾ ਛੱਡ ਕੇ ਆ।
ਇੱਥੇ ਆ ਜਾਂਦਾ, ਨਾਲੇ ਚਾਹ ਪਾਣੀ ਪਿਆਲਦੇ ਉਹਨੂੰ।
ਆਹੋ, ਉਹੋ ਹੀ।
ਤੇ ਨਾਲੇ ਨਿਆਣਾ ਚੱਲ ਘੁੱਟ ਦੁੱਧ ਦੱਧ ਪੀ ਲੈਂਦਾ।
ਉਹੋ ਤੇ ਗੱਲ ਵਾ, ਪਰ ਉਹ ਗੱਲ ਵੀ ਇਹ ਇਹਨਾਂ ਨੂੰ ਜਿੰਨਾ ਮਰਜ਼ੀ ਦੇ ਦੋ ਨਾ ਇਹਨਾਂ ਲੋਕਾਂ ਨੂੰ, ਇਹ ਖਾਣ ਹੀ ਵਾਲੇ ਆ, ਹੈ ਨਹੀਂ ਔਕਾਤ ਹੈ ਨਹੀਂ ਕੋਈ ਵੀ।
ਉਹਨੇ ਥੋੜਾ ਸਮਝਣਾ ਕਰਦਾ, ਲੈ ਵੀ ਮੈਂ ਤੇ ਇਹਨਾਂ ਦੇ ਘਰ ਕੰਮ ਕਰਦਾ ਵਾਂ ਤੇ ਚੱਲ ਆ ਜਾ ਪਹਿਲੋਂ ਉਧਰ ਚੱਲਦੇ ਆ, ਫਿਰ ਮੈਂ ਤੈਨੂੰ ਇੱਧਰ ਛੱਡ ਦੂੰਗਾ।
ਤੁਸੀਂ ਕੀ ਆਖਿਆ ਉਹਨੂੰ?
ਕਿਹਨੂੰ?
ਮਹਿੰਗੇ ਨੂੰ।
ਕੁਛ ਨਹੀਂ ਮੈਂ ਆਖਿਆ, ਮੈਂ ਉਹਨੂੰ ਕੀ ਆਖਣਾ ਸੀ, ਮੈਂ ਬਹੁਤਾ ਵੀ ਨਹੀਂ ਆਖਿਆ, ਜੇ ਬਹੁਤਾ ਘਰੋੜ ਕੇ ਆਖੀ ਤੇ ਮੈਂ ਕਿਹਾ ਕਿਤੇ ਇਹ ਨਾ ਹੋਵੇ ਦਾਤੀ ਪੱਲੀ ਸੁੱਟ ਕੇ ਇੱਥੇ ਗਾਂਹ ਜਾਵੇ ਤੇ ਆਪੇ ਕਰ ਲਾ ਕੰਮ।
ਨਹੀਂ, ਮੈਂ ਓਦਾਂ ਜਦੋਂ ਉਧਰੋਂ ਉੱਥੋਂ ਤੁਰੀ ਆ ਨਾ, ਉਦੋਂ ਤੁਸੀਂ ਉਹਨੂੰ ਵਾਹਵਾ ਕੁੱਦ ਕੁੱਦ ਪੈਣ ਡਏ ਸੀ ਜਿੱਦਾਂ।
ਉਹ ਉਹਨੂੰ ਮੈਂ ਮਾੜਾ ਜਿਹਾ ਆਖਿਆ, ਮੈਂ ਕਿਹਾ ਵੀ ਉਧਰ ਨਹੀਂ ਬਹਿਣਾ, ਮੈਂ ਆਹ ਗੱਲ ਆਖਣ ਡਿਆ ਸੀ।
ਆਂਦਾ ਨਾ ਅੱਗੇ ਤੇ ਸਰਦਾਰ ਬੜੀਆਂ ਮਿੱਠੀਆਂ ਮਿੱਠੀਆਂ ਮਾਰਦਾ ਸੀ, ਅੱਜ ਮੈਨੂੰ ਗੁੱਸੇ ਹੁੰਦਾ ਲੱਗਾ ਨਾ ਪਤਾ ਹੁਣ ਐਦਾਂ ਪਹਿਲਾਂ ਹੀ ਰੱਖੀਦਾ ਹੁੰਦਾ ਘੁੱਟ ਕੇ ਬੰਦੇ ਨੂੰ।
ਓਏ ਉਹਨਾਂ ਦੇ ਘਰ ਜਾਣ ਤੋਂ ਮੈਂ ਰੋਕਦਾ, ਹੋਰ ਮੈਂ ਉਹਨੂੰ ਕੀ ਆਖਣਾ, ਮੈਂ ਤਾਂ ਹੀ ਨਹੀਂ ਜ਼ਿਆਦਾ ਆਖਿਆ, ਮੈਂ ਉਹਨੇ ਸੁੱਟ ਜਾਣੀ ਦਾਤੀ ਪੱਲੀ ਮੇਰੀ। ਜਾਂ ਚੁੱਕ ਲੈ।
ਹੈਗਾ ਕਿੱਥੇ ਹੁਣ?
ਆਵੇ ਡਿਆ ਈਓ, ਜਾ ਵੇਖ ਲੈ ਜਾ ਕੇ।
ਚੱਲ ਆਪਾਂ ਇੱਕ ਇਹਨਾਂ ਦਾ ਨਿਆਣਾ ਕਿੰਨਾ ਸੋਹਣਾ ਹੀ ਹੈ।
ਨਿਆਣਾ ਸੋਹਣਾ, ਮਾਂ ਪਿਓ ਤੇ ਜਾਣਾ ਵਾ।
ਆਹੋ, ਨਹੀਂ ਪਿਓ ਜ਼ਿਆਦਾ ਸੋਹਣਾ, ਮਾਂ ਦਾ ਤੇ ਰੰਗ ਸਲੇਰਾ ਹੀ ਆ, ਪਿਓ ਦਾ ਰੰਗ ਸਾਫ਼ ਆ ਹਨਾ। ਨਿਆਣਾ ਕਿੰਨਾ ਹੈ, ਜਿੱਦਾਂ ਗੰਦੇ ਪਾਣੀ ਚੋਂ ਪੈਦਾ ਹੋਇਆ ਕਿਤੇ, ਐ ਕਮਲ ਦੇ ਫੁੱਲ ਵਰਗਾ ਈ। ਕਿੰਨਾ ਪਿਆਰਾ ਕਿੰਨਾ ਲੱਗਣ ਡਿਆ ਸੀ।
ਚੱਲ ਕੰਮ ਉਹਨੂੰ ਸਮਝਾ।
ਸਮਝਾਇਆ।
ਉਹਨੂੰ ਦੁੱਧ ਦੱਧ ਵੀ ਪਿਆ ਦੀ।
ਨਿਆਣੇ ਨੂੰ?
ਆਹੋ। ਉਹਨੂੰ ਬਿਸਕੁਟ ਦੇ ਖਾਣ ਲਈ।
ਨਹੀਂ ਦਊ। ਦੁਨੀਆ ਜੇ ਖੇਡੇ ਲੱਗਾ ਉੱਥੇ ਪਰੇ, ਖੇਡ ਲੈਂਦੇ ਨਿਆਣਾ, ਧੁੱਪੇ ਆ ਡਿਆ ਉਹਦਾ ਖੇਡਣ।
ਕੰਮ ਕੁਮ ਸਮਝਾ ਦੇ ਉਹਨੂੰ।
ਦੱਸਤਾ ਮੈਂ ਉਹਨੂੰ, ਮੈਂ ਕਿਹਾ ਤੂੰ ਉਹ ਕਰ ਲਾ, ਗੋਹੇ ਕੂੜੇ ਦਾ ਪਹਿਲਾਂ ਕਰ ਲਾ ਤੇ ਫੇਰ ਮੈਂ ਕਿਹਾ ਉਹਨੂੰ ਅੰਦਰ ਦਾ ਫਿਰ ਮੈਂ ਬਾਅਦ ਚ ਦੱਸਦੀ ਆ ਵੀ।
ਜਿਹੜੇ ਰੋਜ਼ ਦੇ ਕੰਮ ਆ ਉਹਨੂੰ ਪੱਕੇ ਸਮਝਾ ਦੇਣਾ ਵੀ ਆਹ ਆਉਂਦਿਆਂ ਆਉਂਦਿਆਂ ਕਰਨੇ ਤੂੰ।
ਆਹ ਤੂੰ ਦੱਸਿਆ ਤੇ ਹੈ, ਹੁਣ ਮੈਂ ਘੜੀ ਮੁੜੀ ਦੱਸੀ ਜਾਣੇ ਆ। ਹੁਣ ਉਹਨੂੰ ਮੈਂ ਕਿਹਾ ਗੋਹੇ ਦਾ ਕਰ ਲਾ, ਫਿਰ ਮੈਂ ਕਿਹਾ ਆਪੇ ਝਾੜੂ ਪੋਚੇ ਦਾ ਕਰ ਲੂਗੀ।
ਆਹ।
ਆਹ, ਪਹਿਲਾਂ ਥੱਲੇ ਦਾ ਕਰਾ ਲੂੰਗੀ, ਫਿਰ ਉੱਤੇ ਚ ਕਹੂੰਗੀ ਵੀ ਪੋਚਾ ਪਾਚਾ ਲਾ ਆ। ਆਹ।
ਤੇ ਨਿਆਣੇ ਨੂੰ ਕੋਈ ਲੀੜੇ ਲਾੜੇ ਹੈਗੇ ਤੇ ਦੇ ਦੀ।
ਆਹੋ ਚੱਲ ਵੇਖਦੀ ਆ ਵੇ ਕੱਢ ਕੁੱਢ ਕੇ।
ਰੋਟੀ ਰਾਟੀ ਪੁੱਛ ਲਈ, ਉਹਨੇ ਖਾਣੀ ਹੋਣੀ ਆ।
ਪੁੱਛ ਲਾਂਗੀ ਕੋਈ ਨਹੀਂ। ਆ ਮੈਂ ਲੱਗੀ ਸਬਜ਼ੀ ਬਣਾਉਣ, ਰੋਟੀ ਖਵਾ ਕੇ ਭੇਜੂੰਗੀ, ਨਾਲੇ ਮਗਰੋਂ ਫਿਰ ਚਾਹ ਦਾ ਕਹਿ ਦੂੰਗੀ। ਚਾਹ ਤੇ ਹੁਣ ਮੈਂ ਕਿਹਾ ਸੀ ਤੇ ਆਂਦੀ ਮੈਂ ਨਹੀਂ ਅਜੇ ਪੀਣੀ। ਚੱਲ
ਤੇ ਉਹ ਮਗਰ ਗੇੜਾ ਮਾਰ, ਕੰਮ ਕਰਨ ਵੀ ਡਈ ਆ ਕਿ ਬੈਠੀ ਅੰਦਰ?
ਨਹੀਂ ਕਰਦੀ ਹੋਣੀ ਆ ਕਿ ਉਹਨੇ ਕਰਕੇ ਆਪਣਾ ਜਾਊਗੀ, ਆਪਣੇ ਘਰ ਨੂੰ ਜਾਊਗੀ। ਹੁਣ ਧੁੱਪੇ ਉਹ ਰੋਜ਼ ਖਲੋਤਾ ਨਹੀਂ ਜਾਂਦਾ ਉਦਾਂ। ਚਲ ਮੈਂ ਵੇਖਦੀ, ਤੇ ਕਹਿਣ ਡੇ ਤੇ ਮੈਂ ਵੇਖ ਆਉਂਦੀ।
ਪੱਠੇ ਬਾਅਦ ਚ ਹੀ ਵੱਢਦਾ ਵਾਂ, ਪਹਿਲਾਂ ਮੈਂ ਤੂੜੀ ਦੇ ਵੰਡ ਪਾ ਦਾਂ। ਵਿਚਾਰੀਆਂ ਖਲੋਤੀਆਂ ਕਿੱਦਾਂ ਮੂੰਹ ਵੱਡੇ ਇਹਨਾਂ ਨੇ ਮੇਰੇ ਵੱਲ ਵੇਖਣ ਡਈਆਂ। ਖਾਣ ਡੈ ਪੈਣਗੀਆਂ ਪੱਠੇ, ਫੇਰ ਚਰੀ ਵੱਢ ਲੈਣਾ।
ਮਹਿੰਗਿਆ।
ਸਤਿ ਸ਼੍ਰੀ ਅਕਾਲ ਸਰਦਾਰਨੀ।
ਸਤਿ ਸ੍ਰੀ ਅਕਾਲ। ਤੂੰ ਆਉਂਦਾ ਹੀ ਵੰਡ ਪਾਉਣ ਡਿਆ ਪਿਆ ਵਾਂ, ਉਹਨਾਂ ਨੂੰ ਪੱਠੇ ਪੁੱਠੇ ਨਹੀਂ ਪਾਉਣੇ?
ਡੰਗਰ ਖਲੋਤੇ ਸੀ, ਭੁੱਖੇ ਲੱਗਦੇ ਮੈਨੂੰ।
ਆਹੋ, ਤੇ ਤੂੰ ਉਹ ਜੇ ਟੋਕਰੀ ਤੂੜੀ ਦੀ ਪਾ ਹੀ ਦਿੱਤੀ ਯਾਰ, ਤੂੰ ਉੱਤੇ ਉਸ ਵੇਲੇ ਵੰਡ ਪਾਉਣ ਡਿਆ ਪਿਆ ਵਾਂ, ਤੇ ਇੰਨੇ ਸਾਡੇ ਪੱਠੇ ਆ, ਉਹ ਕਿੰਨੇ ਵੱਢਣੇ, ਲੋਕਾਂ ਨੂੰ ਚਰਾਉਣੇ ਆ?
ਨਹੀਂ, ਮੈਂ ਪੱਠੇ ਵੱਢਦਾ, ਮੈਂ ਕਿਹਾ ਪਹਿਲਾਂ ਮੈਂ ਵੰਡ ਪਾ ਦਾਂ ਤੂੜੀ ਦੇ, ਇਹ ਖਾਣ ਡੈ ਪੈਣਗੇ ਤੇ ਮੈਂ ਮੁੜ ਕੇ ਬਾਅਦ ਚ ਪੱਠੇ ਵੱਢ ਲੂੰਗਾ।
ਕੱਖ ਨਹੀਂ ਹਾਲ ਉਤਰਾ ਮਹਿੰਗਾ ਤੇਰਾ, ਤੂੰ ਵੀ ਸੁੱਖ ਰਹਿਣਾ ਹੋ ਗਿਆ ਵਾ, ਇੱਥੇ ਆਣ ਕੇ ਰਾਜਾ ਬਣ ਡਿਆ ਵਾ ਇੱਕ ਹਿਸਾਬ ਦਾ।
ਨਹੀਂ ਸਰਦਾਰਨੀ।
ਨਹੀਂ ਨਹੀਂ ਵਾਲੀ ਗੱਲ ਨਹੀਂ ਹੈਗੀ, ਤੂੰ ਉਤਰਾ ਜ਼ਿਆਦਾ ਹੀ ਅੱਤ ਕਰਾਉਣ ਡਿਆ ਪਿਆ ਵਾ। ਤੂੰ ਸਾਡਾ ਨਾ ਭੇਤ ਪਾ ਲਿਆ ਵਾ। ਉਹ ਸਰਦਾਰ ਕਹਿੰਦਾ ਨਹੀਂ ਨਾ ਕੁਛ ਵੀ, ਉਹ ਮੂੰਹ ਨੂੰ ਲਾਇਆ ਤੇ ਸਿਰ ਨੂੰ ਆਇਆ, ਉਹ ਗੱਲ ਹੋਈ ਤੇਰੀ ਤੇ। ਜੇ ਮੈਂ ਉਹਨੂੰ ਕੁਛ ਕਹਿੰਨੀ ਤੇ ਉਹ ਆਂਦਾ ਮਹਿੰਗੇ ਨੂੰ ਕੁਛ ਨਹੀਂ ਕਹਿਣਾ। ਮਹਿੰਗਾ ਮੈਂ ਕਿਹਾ ਫੁੰਮਣ ਮੱਲ ਬਣਾ ਲਾ ਤੂੰ ਸਭ ਕਾਹੇ ਦੇ ਤਾਂ। ਇੰਨਾ ਕੰਮ ਉੱਥੇ ਸਾਡੇ ਘਰ ਦਾ, ਅਜੇ ਮੈਂ ਥਾਂ ਮਸਾਂ ਹੀ ਹੁੰਜਿਆ ਈ ਉਹ। ਮੈਂ ਕਿਹਾ ਚੱਲ ਆਉਂਦਾ ਤੇ ਪੋਚਾ ਲਵਾਉਣੀ ਉਹਦੇ ਕੋਲੋਂ।
ਨਹੀਂ ਸਰਦਾਰਨੀ।
ਤੂੰ ਅਜੇ ਆਣ ਕੇ ਕਿਤੇ ਪੱਠੇ ਨਹੀਂ ਵੱਢੇ, ਕਿਤੇ ਕੁਛ ਨਹੀਂ, ਤੇ ਉਸ ਵੇਲੇ ਤੂੰ ਆਹ ਖਲ ਫੀਡ ਪਾਉਣ ਡੈ ਪਿਆ ਵਾ। ਹਾਏ, ਖਲ ਇਹੋ ਰਹਿ ਗਈ?
ਹਾਂਜੀ, ਇਹੋ ਰਹਿ ਗਈ ਸਰਦਾਰਨੀ।
ਪਰਸੋਂ ਤਕਾਲੀ ਬੋਰਾ ਲਿਆਂਦਾ ਸੀ। ਭਰਾਵਾ, ਤੂੰ ਤੇ ਹੱਦ ਕਰੀ ਜਾਨਾ ਵਾ। 10,000 ਤੂੰ ਲੈ ਜਾਣਾ ਵਾ, 10,000 ਦੀ ਸਾਡੀ ਜਿਹੜੀ ਖਲ ਵਾ ਤੂੰ ਪੰਜਾਂ ਦਿਨਾਂ ਚ ਮੁਕਾ ਦੇਣੀ ਆ।
ਸਰਦਾਰਨੀ, ਤਿੰਨ ਤੇ ਹੈਗਾ, ਦੋ ਮੱਝਾਂ ਗਾਈਂ ਆ।
ਆਹੋ।
ਜਿਹੜੇ ਹੈਗੇ ਉਹਨਾਂ ਨੂੰ ਕਿੰਨੀ ਕਿੰਨੀ ਪਾਉਣੀ ਪੈਂਦੀ ਆ।
ਓ ਭਰਾਵਾ, ਤੂੰ ਕਿੰਨੀ ਕਿੰਨੀ ਨਾ ਪਾ, ਤੂੰ ਸਾਡੀ ਵੱਲ ਵੀ ਵੇਖ ਨਾ, ਉਹ ਤੂੰ ਸਾਨੂੰ 20,000 ਚ ਪੈਣਾ ਵਾ। ਡੰਗਰਾਂ ਸਾਡਿਆਂ ਦਾ ਦੁੱਧ ਓਨਾ ਹੀ ਰਹਿਣਾ ਵਾ ਜਿੰਨਾ ਅੱਗੇ ਦਿੰਦੇ ਆ।
ਨਹੀਂ, ਦੁੱਧ ਵਧਿਆ ਸਰਦਾਰਨੀ।
ਆਹੋ, ਦੁੱਧ ਵਧਿਆ ਇੱਥੇ, ਉਹ ਮੈਨੂੰ ਪਤਾ ਨਾ ਜਿਹੜੀ ਚੋਣੀ ਕਿੰਨਾ ਕੁ ਦੁੱਧ ਵਧਿਆ ਵਾ। ਤੂੜੀ ਦੇ ਉੱਤੇ ਤੂੰ ਖਲ ਪਾਈ ਜਾਨਾ, ਫੀਡ ਪਾਈ ਜਾਨਾ, ਹਰਿਆ ਤੂੰ ਪਾਉਣ ਨਹੀਂ ਡਿਆ।
ਨਹੀਂ ਸਰਦਾਰਨੀ, ਮੈਂ ਤੇ ਦੇਖੋ ਨਾ ਚੱਕ ਵੇਖੋ ਚਰੀ ਵਾਲਾ ਕਿੰਨਾ, ਮੈਂ ਤੇ ਖਾਲੀ ਕਰਤਾ ਖੇਤ।
ਕਰਤਾ ਕਰਤਾ ਖਾਲੀ, ਦੋਹਰੇ ਤੇਰੇ ਲੋਟ ਖਲੋਤਾ ਵਾ ਕਿ ਜਿਉਂਦੇ ਤੂੰ ਪੱਠੇ ਵੱਢਣ ਡਿਆ ਵਾ। ਤੇ ਉਹ ਨਹੀਂ ਆਈ ਤੇਰੇ ਨਾਲ ਦੀ?
ਸਰਦਾਰਨੀ, ਆਈ, ਅੱਜ ਮੈਂ ਛੱਡ ਕੇ ਆਇਆ ਲਾਡੀ ਸਰਦਾਰ ਘਰ।
ਆ ਗਈ ਆ?
ਹਾਂਜੀ।
ਅੱਛਾ ਅੱਛਾ, ਉਧਰ ਛੱਡ ਆਇਆ ਵਾ?
ਹਾਂਜੀ, ਉੱਥੇ ਦੱਸ ਆਇਆ ਨਾ ਮੈਂ, ਹੁਣ ਘਰ ਕੰਮ ਕਰਕੇ ਤੇ ਫਿਰ ਉੱਥੋਂ ਨੇ ਚੱਲ ਜਾਣਾ, ਨਾਲ ਕਾਕਾ ਵੀ ਆਇਆ ਨਾ।
ਬੱਲੇ, ਲੈ ਵੀ ਉਤਰਾ ਨਾ ਅਸੀਂ ਆਪਣੇ ਕਿਤੇ ਨਾ ਜਾਣਾ ਹੋਵੇ ਨਾ ਕਿਤੇ ਵਾਂਢੇ, ਜਿੱਦਾਂ ਆਂਢ ਗੁਆਂਢ ਚਾਚਿਆਂ ਤਾਇਆਂ ਦੇ ਘਰ ਜਾਣਾ ਹੋਵੇ ਨਾ ਕਿਤੇ ਵਿਆਹ ਸ਼ਾਦੀ ਕਿਸੇ ਪ੍ਰੋਗਰਾਮ ਤੇ, ਅਸੀਂ ਪਹਿਲੋਂ ਆਪਣੇ ਘਰ ਜਾਂਦੇ ਆ, ਮਿਲ ਗਿਲ ਕੇ ਚਾਹ ਪਾਣੀ ਪੀ ਕੇ ਤੇ ਫੇਰ ਅਸੀਂ ਆਹਨੇ ਵੀ ਚੱਲ ਉਹਨਾਂ ਨੇ ਹੁਣ ਸੱਦਿਆ ਤੇ ਉਧਰੋਂ ਵੀ ਹੋ ਆਈਏ। ਤੇ ਤੇਰਾ ਫਰਜ਼ ਬਣਦਾ ਹੈ ਪਹਿਲੋਂ ਸਾਡੇ ਘਰ ਆਉਣ ਦਾ। ਭਾਵੇਂ ਤੂੰ 100 ਵਾਰੀ ਉਹਦੇ ਨਾਲ ਪੈਸੇ ਟੁੱਕ ਲਏ ਆ, ਕੰਮ ਕਰਨਾ ਸਭ ਕੁਝ ਕਰ ਲਿਆ ਵਾ, ਇੱਥੇ ਲਿਆਉਂਦਾ, ਗੱਲਬਾਤ ਕਰਦੇ, ਮਿਲਦੇ ਗਿਲਦੇ, ਮੈਂ ਵੀ ਵੇਂਹਦੀ ਤੇਰੀ ਘਰ ਵਾਲੀ, ਨਿਆਣੇ ਨੂੰ ਵੇਂਹਦੀ, ਚਾਹ ਪਾਣੀ ਪਿਆਲਦੇ। ਫੇਰ ਤੂੰ ਮੈਨੂੰ ਪੁੱਛਦਾ ਵੀ ਅਸੀਂ ਉਧਰ ਛੱਡ ਆਈਏ ਇਹਨਾਂ ਨੂੰ, ਤੇ ਮੈਂ ਕੀ ਆਖਣਾ ਸੀ, ਨਾ ਛੱਡ ਕੇ ਆਓ? ਮੈਂ ਕਿਹੜਾ ਉਹਦੇ ਕੋਲ ਚਰਖਾ ਕਤਾਉਣਾ ਸੀ ਵਿਚਾਰੀ ਦੇ ਕੋਲੋਂ।
ਨਹੀਂ ਸਰਦਾਰਨੀ, ਏਦਾਂ ਦੀ ਗੱਲ ਕੋਈ ਨਹੀਂ। ਮੈਂ ਤਾਂ ਕਿਹਾ ਵੀ ਤੂੰ ਠੰਡੇ ਠੰਡੇ ਕੰਮ ਕਰ ਲੂੰ, ਮੈਂ ਧੁੱਪ ਚੜ੍ਹ ਜਾਣੀ, ਕਾਕਾ ਅੱਗੇ ਨਹੀਂ ਠੀਕ ਤੇ ਕੰਮ ਕਰਕੇ ਤੇ ਚੱਲ ਜੂਗੀ ਛੇਤੀ।
ਮੁੰਡਾ ਠੀਕ ਹੋਇਆ ਨਹੀਂ?
ਨਹੀਂ, ਠੀਕ ਆ ਹੁਣ, ਅੱਗੇ ਨਾਲੋਂ ਤੇ ਠੀਕ ਆ।
ਮੈਂ ਕਿਹਾ ਬਿਮਾਰ ਹੀ ਲਈ ਫਿਰਦੇ ਪੈਸਿਆਂ ਦੇ ਲਾਲਚ ਨੂੰ।
ਨਹੀਂ ਨਹੀਂ ਸਰਦਾਰਨੀ, ਦਵਾਈ ਲਿਆਂਦੀ ਹੈ ਨਾਲ ਦਵਾਈ।
ਤੇਰੀ ਕਮਾਈ ਦੇ ਵਿੱਚ ਨਾ ਕਿਸੇ ਨੇ ਨੀਗਾ ਹੱਥ ਮਾਰਨਾ ਵੀ ਜਾਂ ਤੇਰੇ ਕੋਲ ਕਿਸੇ ਨੇ ਪੈਸੇ ਖੋਹ ਲੈਣੇ ਆ। ਉਹ ਤੁਸੀਂ ਕੰਮ ਜਿਹੜਾ ਕਰਨਾ ਹੀ ਕਰਨਾ ਸੀ, ਪਰ ਆਹ ਗੱਲ ਮੈਨੂੰ ਨਹੀਂ ਚੰਗੀ ਲੱਗੀ, ਆਉਂਦਿਆਂ ਤੂੰ ਪਹਿਲਾਂ ਉਹਨੂੰ ਉੱਥੇ ਛੱਡ ਆਇਆ ਵਾ।
ਚੱਲ ਕੋਈ ਨਹੀਂ ਸਰਦਾਰਨੀ, ਕੱਲ੍ਹ ਨੂੰ ਮੈਂ ਲੈ ਕੇ ਆਊਂਗਾ।
ਉਹ ਕੱਲ ਨੂੰ ਆਵੇ, ਪਰਸੋਂ ਆਵੇ, ਹੁਣ ਜਦੋਂ ਮਰਜ਼ੀ ਆਵੇ, ਜਿਹੜਾ ਟਾਈਮ ਉਹ ਨਿਕਲ ਗਿਆ ਵਾ। ਨਾਲੇ ਤੈਨੂੰ ਕਿੰਨੀ ਵਾਰ ਅਸੀਂ ਆਖਿਆ ਵੀ ਸਿੱਧਾ ਆਇਆ ਕਰ। ਤੂੰ ਟੁਚਰ ਲੱਭ ਲਿਆ ਜੇ ਆਪਣੀ ਨਾਲ ਦੀ ਦਾ, ਉਹਨਾਂ ਦੇ ਘਰ ਵੜਨ ਦਾ ਬਹਾਨਾ ਬਣਾ ਲਿਆ ਵਾ। ਐਦਾਂ ਦੇ ਕੰਮ ਨਾ ਕਰਿਆ ਕਰ, ਤੈਨੂੰ ਮੈਂ ਬੜੀ ਵਾਰ ਕਹਿੰਦੀ, ਮੁੜ ਮੁੜ ਕੇ ਮੇਰੇ ਮੂੰਹ ਉਹ ਗੱਲਾਂ ਨਾ ਕਰਵਾਇਆ ਕਰ। ਕਿੰਨਾ ਗੰਦ ਪਿਆ ਵਾ, ਪੱਤਿਆਂ ਨੂੰ ਕਿਤੇ ਅੱਗ ਉੱਗ ਲਾ ਦਿੰਦਾ ਇੱਥੇ ਸੁੱਟ ਕੇ ਲਫਾਫੇ ਲਫੂਫੇ ਹੋਰ ਇਕੱਠੇ ਕਰਕੇ।
ਸਰਦਾਰਨੀ, ਲਾ ਦੂੰਗਾ, ਸਾਰਾ ਕੁਝ ਕਰ ਦੂੰਗਾ।
ਆਹੋ, ਮੇਰੇ ਕੋਲ ਹੀ ਖਵਾ ਖਵਾ ਕੇ ਕਰਨਾ, ਸਰਦਾਰਨੀ ਸਰਦਾਰਨੀ ਕਹਿ ਕੇ ਤੂੰ ਫੁੱਲੀਆਂ ਪਾ ਦਿੰਨਾ ਸਾਨੂੰ। ਤੂੰ ਚਾਤਰ ਬਣਿਆ ਵਾ। ਜਾ ਰਹਿਣ ਦੇ, ਇੱਥੇ ਪਾ ਦੇ ਬੋਰੇ 'ਚ ਤੇ ਹਰਿਆ ਹੁਰਿਆ ਵੱਢ ਕੇ ਪਾ ਜਾ ਕੇ।
ਠੀਕ ਹੈ ਸਰਦਾਰਨੀ।
ਤੇ ਜੇ ਜ਼ਿਆਦਾ ਪਾਉਣਾ ਵਾ ਤੇ ਫਿਰ ਜਿਹੜੇ ਤੂੰ ਪੈਸੇ ਲੈਣੇ ਉਹਨਾਂ ਵਿੱਚੋਂ ਬੋਰੇ ਲਿਆ ਲਿਆ ਕੇ ਪਾਈ ਜਾ ਮੇਰੀ ਵੱਲੋਂ, ਭਾਵੇਂ ਦੂਜੇ ਦਿਨ ਬੋਰਾ ਮੁਕਾ ਲਾ ਤੇ ਭਾਵੇਂ ਰੋਜ਼ ਮੁਕਾ ਲਾ ਬੋਰਾ।
ਠੀਕ ਹੈ ਸਰਦਾਰਨੀ।
ਆਹੋ, ਝੂਠਾ ਨਹੀਂ ਇਹਨੇ ਹੋਣਾ, ਓਦਾਂ ਇਹਨੇ ਸਰਦਾਰਨੀ ਸਰਦਾਰਨੀ ਕਰੀ ਜਾਣਾ।
ਸਾਰਾ ਕੰਮ ਕਰੀਦਾ, ਸਰਦਾਰਨੀ ਕਿੰਨੀ ਗਰਮ ਆ। ਇਹੋ ਗੁੱਸਾ ਕਰ ਲਿਆ ਵੀ ਗੋਪੀ ਉੱਧਰ ਪਹਿਲਾਂ ਇੱਧਰ ਕਿਉਂ ਨਹੀਂ ਆਈ ਤੇ ਉੱਧਰ ਕੰਮ ਡਿਆ ਵੀ ਕਰਨ। ਇਹਨਾਂ ਨੂੰ ਕੀ ਪਤਾ ਵੱਡੇ ਲੋਕਾਂ ਨੂੰ, ਸਾਡੇ ਗਰੀਬਾਂ ਦੀਆਂ ਕਈ ਮਜਬੂਰੀਆਂ। ਠੰਡੇ ਠੰਡੇ ਕੰਮ ਕਰ ਲੂ ਉਹਨਾਂ ਦਾ, ਕੰਮ ਕਰਕੇ ਆਪਣਾ ਘਰ ਜਾਊਗੀ, ਕੋਈ ਆਪਣਾ ਘਰ ਦਾ ਵੀ ਕਰੂਗੀ। ਚਲੋ ਕੋਈ ਗੱਲ ਨਹੀਂ, ਵੱਡੇ ਲੋਕ ਆ, ਕਰ ਲੈਣ ਗੱਲਾਂ, ਇਹਨਾਂ ਨੇ ਗੱਲਾਂ ਹੀ ਕਰਨੀਆਂ, ਕੰਮ ਤੇ ਅਸੀਂ ਕਰਨਾ। ਵੱਢੀਏ ਮਣਾ ਪੱਠੇ।
ਬੜਾ ਸਿਰ ਸੁੱਟ ਕੇ ਬੈਠੇ ਆ, ਕੀ ਗੱਲ?
ਉਦਾਂ ਮੈਂ ਠਾਹ ਨੂੰ ਹੋ ਗਿਆ। ਮੈਂ ਤਾਂ ਤੇਰੇ ਬਾਰੇ ਸੋਚੀ ਜਾਣ ਡਿਆ।
ਕਿਉਂ?
ਮੇਰੇ ਮਨ 'ਚ ਵਿਚਾਰ ਆਈ ਵੀ ਮਹਿੰਗੇ ਨੂੰ ਇਹ ਕੰਮ ਕਰਨ ਦਊਗੀ ਤੂੰ? ਅਜੇ ਤਾਂ ਮਹਿੰਗਾ ਆਉਂਦਾ, ਮੈਨੂੰ ਤੂੰ ਕਹੀ ਜਾਂਦੀ ਆ ਵੀ ਤੂੰ ਮਹਿੰਗੇ ਦੇ ਮਗਰ ਮਗਰ ਫਿਰਦਾ ਵਾ। ਉਹ ਜੇ ਉਹ ਆਇਆ ਹੀ ਆ ਤੇ ਉਹਨੂੰ ਕੰਮ ਕਰ ਲੈਣ ਦੇ। ਉਹ ਤੇ ਉਧਰ ਨੂੰ ਚਲ ਗਈ, ਜੇ ਮੈਂ ਘਰ ਨੂੰ ਆਇਆ ਤੇ ਤੂੰ ਵੀ ਆ ਜਾਂਦੀ ਐ ਇਹਨੂੰ।
ਹਾਂ ਹਾਂ, ਜੇ ਤੂੰ ਮਹਿੰਗੇ ਦੇ ਮਗਰ ਮਗਰ ਨਾ ਜੇ ਮੈਂ ਚਲ ਗਈ ਤੇ ਕੀ ਲੋੜਾ ਆ ਗਿਆ? ਮੈਂ ਕਿਹੜੀਆਂ ਮਹਿੰਗਿਆਂ ਨੂੰ ਚੁੰਡੀਆਂ ਵੱਢਦੀ ਆ?
ਉਹ ਉਹਨੂੰ ਕੰਮ ਕਰ ਲੈਣ ਦੇ।
ਤੁਸੀਂ ਆਖਿਆ ਸੀ ਨਾ ਵੀ ਉਹ ਘਰ ਦੀ ਆਪਣੀ ਲੈ ਕੇ ਆਇਆ ਵਾ।
ਆਹੋ।
ਤੇ ਮੈਂ ਗਈ ਪੁੱਛਣ ਵਾਸਤੇ, ਮੈਂ ਕਿਹਾ ਚੱਲ ਪੁੱਛਦੀ ਵੀ ਲਿਆਇਆ ਵਾ, ਚੱਲ ਇੱਥੇ ਘਰ ਲੈ ਆਉਂਦਾ, ਇੱਥੇ ਮਿਲ ਗਿਲ ਕੇ ਤੇ ਫੇਰ ਚਲ ਜਾਂਦੀ।
ਇਹ ਤਾਂ ਗੱਲ ਮੈਂ ਪਹਿਲੋਂ ਕਹੇ ਉਹਨੂੰ, ਤੇ ਤੂੰ ਹੁਣ ਦੋਹਰ ਪਾਉਣ ਗਈ ਸੀ ਮਗਰ।
ਤੇ ਮੈਨੂੰ ਕੀ ਪਤਾ ਤੁਸੀਂ ਆਖੀ ਆ ਕਿ ਨਹੀਂ ਇਹ ਗੱਲ, ਮੈਂ ਤੇ ਆਪਣੇ ਹਿਸਾਬ ਨਾਲ ਗੱਲ ਕਰਨ ਚਲ ਗਈ ਹਾਂ।
ਤੈਨੂੰ ਦੱਸਿਆ ਤੇ ਮੈਂ ਹੈਗਾ ਵਾ ਵੀ ਉਹਨੂੰ ਮੈਂ ਸਗੋਂ ਆਖਿਆ ਵਾ ਵੀ ਇਹਨੂੰ ਘਰ ਨੂੰ ਲੈ ਆਉਂਦਾ ਤੂੰ ਉਹਨੂੰ।
ਉਹ ਤੂੰ ਓਦਾਂ ਹੀ ਬਾਬਾ ਮੈਨੂੰ ਉਹ ਹੀ ਨਹੀਂ ਚੰਗਾ ਜਾਣਨਾ ਹੁੰਦਾ, ਗੱਲ ਨਹੀਂ ਗੀ ਹੋਰ ਕੋਈ ਵੀ। ਮੈਂ ਉਹਨੂੰ ਕੀ ਕੰਮ ਤੋਂ ਹਟਾ ਆਈ ਆ? ਡਿਆ ਆਪਣੇ ਪੱਠੇ ਪੁੱਠੇ ਪਾਉਣ ਲੱਗਾ ਵਾ।
ਨਹੀਂ, ਕੀ ਨਹੀਂ ਮੈਂ ਤੈਨੂੰ ਚੰਗਾ ਜਾਣਨਾ? ਕੀ ਮੈਂ ਤੇਰੇ ਗਲ 'ਚ ਕੈਂਠਾ ਪਾ ਦਾਂ ਹੁਣ ਮੈਂ?
ਤੇ ਕੈਂਠਾ ਵੀ ਪਾ ਦੋਗੇ ਤਾਂ ਵੀ ਕੋਈ ਨਹੀਂ।
ਪੈ ਗਿਆ ਜਿਹੜਾ ਪਹਿਲਾਂ ਪੈ ਗਿਆ ਵਾ।
ਲੱਖ ਰੁਪਈਏ ਨੂੰ ਸੋਨਾ ਵਾ, ਕਿਹੜਾ ਮਹਿੰਗਾ ਵਾ? ਦੋਵਾਂ ਤੋਲਿਆਂ ਦਾ ਬਣਾ ਦੋ, 2 ਲੱਖ ਦਾ ਹੀ ਆਉਣਾ।
ਅੱਛਾ।
10 ਮਹੀਨਿਆਂ ਦਾ ਮਹਿੰਗੇ ਨੇ ਲੱਖ ਰੁਪਈਆ ਲੈ ਜਾਣਾ ਵਾ, ਤੇ ਜੇ ਮੈਨੂੰ ਘਰ ਬੈਠੀ ਨੂੰ ਫਰੀ ਦਾ ਇਹ ਲੱਖ ਰੁਪਈਏ ਦਾ ਤੋਲੇ ਦਾ ਹੀ ਪਾ ਦੇ ਚੱਲ।
ਤੇ ਉਹਨੇ ਕੰਮ ਕਰਕੇ ਖੜਨਾ, ਉਹਨੇ ਫਰੀ ਦਾ ਥੋੜਾ ਲੈ ਜਾਣਾ।
ਤੇ ਮੈਂ ਨਹੀਂ ਕੋਈ ਕੰਮ ਕਰਦੀ, ਮੈਂ ਓਦਾਂ ਹੀ ਬੈਠੀ ਇੱਥੇ।
ਤੇ ਜਿਹੜਾ ਜਦੋਂ ਉਹ ਗੱਲ ਵੀ ਜਦੋਂ ਤੇਰਾ ਵਿਆਹ ਹੋਇਆ ਸੀ, ਮੇਰਾ ਵਿਆਹ ਹੋਇਆ ਸੀ, ਲੱਖਾਂ ਲਾਏ ਸੀ, ਉਹ ਕੀ ਗੱਲ ਕੇ ਖਾਤੇ 'ਚ ਹੀ ਨਹੀਂ ਗਏ?
ਅੱਛਾ।
ਹੈਂ?
ਚਲੋ।
ਉਹ ਖਾਤੇ 'ਚ ਨਹੀਂ ਕਿਸੇ 'ਚ ਵੀ।
ਉਹ ਹੁਣ ਮੈਂ ਕੰਮ ਕਰਦੀ ਆ ਨਾ ਘਰ ਦਾ, ਉਹ ਕੱਟੀ ਜਾਇਓ ਵਿੱਚੋਂ ਮਹੀਨੇ ਮਹੀਨੇ
ਉਹ ਗੱਲ ਸੁਣ ਲੈ, ਮੇਰੇ ਕੱਟਣ ਦੀ ਗੱਲ ਨਹੀਂ ਕਰਦਾ।
ਤੂੰ ਘਰ ਬਾਰ ਵਾਲੀ ਆ, ਸਾਰਾ ਘਰ ਬਾਰ ਤੇਰਾ ਵਾ, ਇਹਦੇ ਵਿੱਚ ਮੈਂ ਬਣਾ ਕੇ ਦੇਣਾ ਵਾ?
ਤੁਸੀਂ ਜੋ ਆਖਿਆ ਵੀ ਮੈਂ ਤੇਰੇ ਗਲ ਕੈਂਠਾ ਪਾ ਦਾਂ, ਗੱਲ ਇੱਥੋਂ ਸ਼ੁਰੂ ਹੋਈ ਆ, ਨਾ ਕਿ ਕੋਈ ਕੰਮ ਦੀ ਗੱਲ, ਨਾ ਕਿਸੇ ਦੀ ਗੱਲ ਵਾ। ਤੁਹਾਡੀ ਗੱਲ ਦਾ ਜਵਾਬ ਦਿੱਤਾ।
ਆਖਿਆ ਵੀ ਮੈਂ ਚੰਗੀ ਨਹੀਂ ਲੱਗਦੀ ਤੈਨੂੰ, ਤੂੰ ਮੈਨੂੰ ਇਹ ਗੱਲ ਆਖੀ ਨਾ।
ਆਹੋ, ਚੱਲ ਹੁਣ ਜਦੋਂ ਨਾ ਬਾਬਾ, ਠੀਕ ਆ, ਜੋ ਕੁਛ ਹੋ ਗਿਆ।
ਮਗਰੋਂ ਤੇਰੀ ਆਹ ਗੱਲ ਵਾ ਵੀ ਜੇ ਉਹ ਸੱਚੀਆਂ ਸੁਣਾਉਣੀਆਂ ਤੇ ਫਿਰ ਮਿਰਚਾਂ ਲੱਗਣੀਆਂ। ਹੁਣ ਉਹਦੇ ਲਾਗੇ ਸਰਾਣੇ ਨਾ ਜਾ ਕੇ ਬਹਿ ਜੀ।
ਤੂੰ ਗਾਣਾ ਹੀ ਬੋਲਦੇ ਹਾਂ, ਜਦੋਂ ਸੱਚੀਆਂ ਸੁਣਾਈਆਂ ਨੀ ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ, ਐਦਾਂ ਕਹਿ।
ਆਹ ਤੇ ਰੂਹ ਖੁਸ਼ ਕਰਤੀ ਓ। ਇੱਧਰ ਆ, ਐਨੂੰ ਆ ਜਾ।
ਹਾਂ।
ਮੈਂ ਬੂਹਾ ਖੋਲ ਕੇ ਭੱਜ ਕੇ ਬਸ, ਮੈਂ ਨਾ ਤੈਨੂੰ ਕੋਈ ਕਲਾਕਾਰ ਨਾ ਲੈ ਜੇ।
ਆਹੋ, ਲੈ ਜੂ ਕਲਾਕਾਰ, ਸਗੋਂ ਚੰਗਾ ਵਾ ਕਿ ਮੈਂ ਇੱਥੇ ਛਿੱਤਰ ਖਾਣੇ ਸਾਰੀ ਦਿਹਾੜੀ, ਗੋਹੇ ਸਿਰ ਦੇ ਛੱਡਣਾ, ਕੂੜੇ ਸਿਰ ਦੇ ਛੱਡਣਾ।
ਉੱਥੇ ਸਟੇਜ ਤੇ ਚੜ੍ਹ ਕੇ।
ਆਹੋ, ਉੱਥੇ ਪਾਉਂਗੀ ਭੰਗੜੇ ਇਦਾਂ ਦੇ।
ਓਏ ਆ ਜਾ, ਆ ਜਾ।
ਓ ਨਹੀਂ, ਮੈਂ ਬਾਬਾ ਸਿਰ ਨਹੀਂ ਮੈਥੋਂ ਅੜਾ ਹੁੰਦਾ।
ਹੋਰ ਕਿੱਥੇ ਚੱਲੀ ਆ?
ਮੈਂ ਚੱਲੀ ਘੁੰਮਣ ਜਰਾ ਕੁ।
ਮੇਰੀ ਸੁਣ ਲੈ ਗੱਲ।
ਹਾਂ ਹਾਂ, ਮੁੜ ਮੁੜ ਵਾਜਾਂ ਮਾਰੀ।
ਸੁਣ ਲੈ, ਇੱਥੇ ਖਲੋਤੇ ਸੁਣ ਲੈ, ਇੱਥੇ ਖਲੋ ਕੇ ਸੁਣ ਲੈ।
ਹਾਂ।
ਉਹ ਰਿੰਪੀ ਕੇ ਘਰ ਉਹ ਆਈ ਹੈ ਨਾ, ਉਹਦੀ ਘਰ ਦੀ, ਮਹਿੰਗੇ ਦੀ। ਹੁਣ ਉਧਰ ਨਾ ਕਦੇ ਚੱਲ ਜੀਂ ਉਹਨੂੰ ਵੇਖਣ।
ਹਾਏ ਬਾਬਾ, ਨਹੀਂ ਜਾਂਦੀ।
ਹਾਂ।
ਤੈਨੂੰ ਵੱਖਰੇ ਹੀ ਪਿੱਸੂ ਪਏ ਰਹਿੰਦੇ ਆ।
ਪਿੱਸੂ ਮੈਨੂੰ ਸੱਚੇ ਪੈਂਦੇ ਆ। ਮੈਂ ਤੇ ਤੇਰੀ ਰਗ ਰਗ ਜਾਣਦਾ। ਮੈਂ ਤੇ ਤੋਰ ਵੇਖ ਕੇ ਤੇਰੀ ਦੱਸ ਦੂੰਗਾ ਵੀ ਤੇਰੇ ਨਾਨਕੇ ਕਿਹੜੇ ਪਿੰਡੋਂ।